ਹਾਂਜੀ, ਆਹ ਦੇਖੋ ਜੀ, ਕਨੇਡਾ 'ਚ ਐਪਲ ਕਿੰਨੇ ਲੱਗਦੇ ਆ। ਦੇਖੋ, ਗੁੱਛਿਆਂ ਦੇ ਗੁੱਛੇ ਲੱਗਦੇ ਟਰੀ ਨੂੰ। ਸੀ ਦੇਖੋ, ਆਹ ਦੇਖੋ, ਇੰਨੇ ਜ਼ਿਆਦੇ ਐਪਲ ਆ, ਓਨੇ ਪੱਤੇ ਨਹੀਂ ਹੈਗੇ। ਦੇਖੋ, ਦੇਖੋ ਤੁਸੀਂ, ਓਨੇ ਪੱਤੇ ਨਹੀਂ ਹੈਗੇ ਜਿੰਨੇ ਇਹ ਐਪਲ ਲੱਗੇ ਹੋਏ ਆ। ਠੀਕ, ਆਹ ਦੇਖੋ, ਮੈਂ ਆਹ ਬੋਰਾ ਭਰ ਲਿਆ ਪੂਰਾ ਹੀ। ਹੁਣ ਦੇਖਦੇ ਆ, ਤੇ ਬਹੁਤ ਜ਼ਿਆਦੇ ਆ, ਮਤਲਬ ਇੰਨੇ ਜ਼ਿਆਦੇ ਵਧੀਆ ਆਰਗੈਨਿਕ ਪੂਰੇ ਸਾਰੇ ਘਰ ਦੇ। ਇਹ ਥੋੜ੍ਹਾ ਜਿਹਾ ਤੁਹਾਨੂੰ ਹੋਰ ਦਿਖਾਉਣਾ ਉੱਪਰ ਚੜ੍ਹ ਕੇ। ਆਹ ਦੇਖੋ, ਮੈਂ ਕਿਹਾ ਜੀ ਓਨੇ ਪੱਤੇ ਨਹੀਂ ਹੈ, ਦੇਖੋ ਜਿੰਨੇ ਜ਼ਿਆਦੇ ਐਪਲ ਸੀ। ਆਹ ਦੇਖੋ, ਤੇ ਇੰਨੇ ਵਧੀਆ, ਇੰਨੇ ਸਾਰੇ, ਮਤਲਬ ਇਹ ਹੁਣ ਤਾਂ ਵੈਸੇ ਇਹ ਇੰਡੀਆ ਦੇ ਵਿੱਚ ਵੀ ਹੋ ਗਿਆ ਮੈਨੂੰ ਲੱਗਦਾ ਸਟਾਰਟ ਕੰਮ ਇਹ। ਤੇ ਆਹ ਦੇਖੋ, ਇਸ ਤੇ ਦੇਖੋ, ਇਹਦੇ ਓਨੇ ਪੱਤੇ ਨਹੀਂ ਹੈ। ਦੇਖੋ, ਗੁੱਛਿਆਂ ਦੇ ਗੁੱਛੇ ਐਪਲ ਲੱਗੇ ਹੋਏ। ਆਹ ਦੇਖੋ, ਪੂਰੇ ਵਧੀਆ ਫਰੈਸ਼। ਆਹ ਦੇਖੋ, ਹੈ ਕੋਈ, ਦੇਖੋ, ਇੰਨੇ ਜ਼ਿਆਦੇ ਪੱਤੇ ਨਹੀਂ ਹੈ ਜਿੰਨੇ ਟਰੀ ਨੂੰ ਐਪਲ ਲੱਗੇ ਆ, ਹਨਾ। ਇਹ ਦੋ ਟਰੀ ਆ, ਜਿੱਦਾਂ ਇੱਕ ਨੂੰ ਇੱਧਰ ਆ, ਇਹਨੂੰ ਥੋੜ੍ਹੇ ਛੋਟੇ ਲੱਗਦੇ ਆ, ਹਨਾ, ਛੋਟੀਆਂ ਐਪਲੀਆਂ, ਤੇ ਇੱਕ ਨੂੰ ਥੋੜ੍ਹੇ ਵੱਡੇ ਲੱਗਦੇ ਆ, ਇਹਨੂੰ ਗ੍ਰੀਨ ਵਾਲੇ ਲੱਗਦੇ ਆ। ਤੇ ਹੈਗੇ ਉੱਦਾਂ ਇਹ ਵੀ ਛੋਟੇ ਹੀ ਆ, ਬਟ ਤੁਸੀਂ ਇੱਥੇ ਦੇਖਿਆ ਹੀ ਹੋਣਾ ਆ, ਇੱਥੇ ਕੈਨੇਡਾ ਦੇ ਵਿੱਚ ਜਿੱਦਾਂ ਕੋਸਕੋ ਹੋ ਗਿਆ, ਜਿੱਦਾਂ ਦੇਖੋ, ਇਹ ਹੁਣ ਮੈਂ ਸਾਰੇ ਤੋੜਦਾ, ਫੇਰ ਤੁਹਾਨੂੰ ਦਿਖਾਉਣਾ।